ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ। ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ 7:15 ਹੋ ਚੁੱਕੇ ਨੇ। ਹੁਣ ਗੁਰਦੁਆਰੇ ਆਏ ਹਾਂ ਕਿਉਂਕਿ ਕੀਰਤਨ ਕਰਕੇ ਭੋਗ ਲੇਟ ਪੈਂਦਾ ਹੈਗਾ, ਲੇਟ ਹੀ ਜਾਂਦੇ ਆਂਗੇ। ਆਹ ਰੋਟੀਆਂ ਸੀਗੀਆਂ, ਮੈਂ ਪਹਿਲਾਂ ਪਾਉਣੋਂ ਭੁੱਲ ਗਈ, ਬਿੱਲੀਆਂ ਨੇ ਖਰਾਬ ਕਰਤੀਆਂ, ਖਾਂਦੀਆਂ ਨਹੀਂ ਕਰਦੀਆਂ ਨੇ, ਬੁਰਕੀਆਂ ਚੁਰਕੀਆਂ ਕਰਕੇ ਛੱਡ ਦਿੰਦੀਆਂ, ਆਪਣੇ ਕੱਚੀਆਂ ਖਾ ਲੈਣਗੀਆਂ। ਬਾਕੀ ਹੈ ਨਾ, ਲਗਾਤਾਰ ਕਮੈਂਟ ਆ ਰਹੇ ਨੇ ਆਪਣੀਆਂ ਖੁਰਲੀਆਂ ਨੂੰ। ਮੇਰਾ ਦੇਖੋ ਰੇਟ ਵਿੱਚ ਦੱਸਿਆ ਹੋਇਆ ਵੀ ਇਹ 1600 ਦੀ ਇੱਕ ਖੁਰਲੀ ਹੈਗੀ, 3200 ਦੀਆਂ ਦੋ ਨੇਗੀਆਂ। ਬਾਕੀ ਇੱਕ ਭੈਣ ਦੀ ਰਿਪਲਾਈ ਆ ਰਹੀ ਹੈ ਹੇਠਾਂ ਵੀ ਅਸੀਂ 1400 ਦੀ ਕਰਾਈ ਹੈ। ਥੋੜ੍ਹੇ ਸਾਡੇ ਨਾ ਜਿਹੜੀਆਂ ਵੱਡੀਆਂ ਝੋਟੀਆਂ ਨੇ ਉਹ ਨਾ ਸ਼ਰਾਰਤ ਵੱਧ ਕਰਦੀਆਂ ਨੇ। ਅਸੀਂ ਥੋੜ੍ਹਾ ਜਿਹਾ ਲੋਹਾ ਹੈਵੀ ਲਵਾ ਲਿਆ ਕਿਉਂਕਿ ਵੀ ਹੈ ਨਾ ਟੱਕਰ ਨਾਲ ਮੂਧੀ ਨਾ ਮਾਰ ਦੇਣ। ਸਾਡੀਆਂ ਝੋਟੀਆਂ ਬਹੁਤ ਸ਼ਰਾਰਤ ਕਰਦੀਆਂ ਨੇ, ਚੌੜ ਕਰਦੀਆਂ ਨੇ, ਤੇ ਤਾਂ ਕਰਕੇ ਹੁਣ ਕੁਛ ਲੋਹਾ ਮਹਿੰਗਾ ਗਾ ਹੈ ਨਾ। ਤੇ ਆਪਾਂ ਹੁਣ ਕੱਪੜੇ ਬਦਲ ਕੇ ਆਪਾਂ ਕਰਦੇ ਹਾਂ ਜੀ ਆਪਣੇ ਬਹੁਤ ਸਾਰੇ ਕੰਮ ਕਰਨ ਵਾਲੇ। ਭਾਈ ਭਾਅ ਵੀ ਅਸਮਾਨੀ ਚੜ੍ਹਿਆ ਪਿਆ ਲੋਹੇ ਦਾ, ਤੇ ਸਰਦਾਰ ਜੀਆਂ ਵਾਲੇ ਕੰਮ ਵੀ ਮੇਰੇ ਗਲ ਪੈ ਗਏ। ਹੁਣ ਝੋਟੀਆਂ ਜਾਂਦੀ ਹੋਈ ਬਾਹਰੇ ਕੱਢ ਕੇ ਗਈ ਸੀ, ਪੱਲੀਆਂ ਟੰਗ ਕੇ ਗਈ ਸੀ। ਹਜੇ ਇੱਕ ਮੱਝ ਮਿਲੀ ਨਹੀਂ, ਦੇਖਦੀ ਹਾਂ। ਤੇ ਚਾਚਾ ਜੀ ਕੇ ਸੀਰੀ ਨੂੰ ਕਹਿਣੀ ਆ ਵੀ ਹੈ ਨਾ ਚਵਾ ਦੂ, ਥੋੜ੍ਹੀ ਜਿਹੀ ਬੰਦੇ ਤੋਂ ਡਰਦੀ ਹੈ, ਚਾਹੇ ਚਾਚਾ ਆ ਜੇ। ਤੇ ਥੋੜ੍ਹੀ ਜਿਹੀ ਉਹ ਬੰਦੇ ਤੋਂ ਡਰਦੀ ਹੈਗੀ ਮੱਝ, ਡਰਦੀ ਖੜ੍ਹ ਜਾਂਦੀ ਹੈਗੀ। ਇਸ ਕਰਕੇ ਆਪਣੀ ਹਜੇ ਸਬਜ਼ੀ ਵੀ ਬਣਾਉਣ ਵਾਲੀ ਪਈ ਆ। ਰਾਤ ਨਾ ਅਸੀਂ ਸੇਵੀਆਂ ਬਣਾ ਲਈਆਂ, ਸਾਰਿਆਂ ਦਾ ਗਲਾ ਜਿਹਾ ਖਰਾਬ ਹੋਇਆ ਪਿਆ ਸੀਗਾ, ਦੁੱਧ 'ਚ ਸੇਵੀਆਂ ਪਾ ਲਈਆਂ। ਕੁਛ ਥੋੜ੍ਹੀ ਜਿਹੀ ਸਬਜ਼ੀ ਪਈ, ਦਾਲ ਪਈ ਸੀ ਮੋਠਾਂ ਦੀ, ਅਸੀਂ ਰਾਤ ਉਹ ਖਾ ਲਈ। ਤੇ ਹੁਣ ਮੈਂ ਸਬਜ਼ੀ ਬਣਾਉਣੀ ਹੈਗੀ। ਪਹਿਲਾਂ ਤਾਂ ਮੇਥੇ ਚੀਰੇ ਪਏ ਨੇਗੇ ਤੇ ਦੋ ਕੁ ਆਲੂ ਚੀਰ ਕੇ ਮੈਂ ਉਹ ਸਬਜ਼ੀ ਬਣਾਉਣੀ ਆ, ਫੇਰ ਆਪਾਂ ਕੰਮ ਨੂੰ ਹੱਥ ਪਾਵਾਂਗੇ। ਕੇਰਾਂ ਮੈਂ ਮੱਝ ਦੇਖ ਆਵਾਂ ਤੇ ਫੇਰ ਉਹ ਕਰ ਦਿਆਂਗੇ। ਭੈਣਾਂ ਦੇ ਕਮੈਂਟਾਂ ਦੇ ਜਵਾਬ ਦਿੰਦੇ ਤਾਂ ਹੈਗੇ ਆ, ਬਸ ਥੋੜ੍ਹਾ ਜਿਹਾ ਲੇਟ ਫੇਟ ਹੋ ਜਾਂਦਾ ਹੈ ਨਾ। ਤੇ ਧੰਨਵਾਦ ਤੁਹਾਡਾ, ਲਗਾਤਾਰ ਪਿਆਰ ਕਰਦੇ ਹੋ, ਸਾਰੇ ਪਰਿਵਾਰ ਨੂੰ ਜਾਣਦੇ ਹੋ, ਦੇਖਦੇ ਹੋ ਹੈ ਨਾ। ਬਾਕੀ ਪੁੱਛਦੇ ਤੀ ਵੀ ਅਮਰਤ ਕੋਲ ਕੀ ਦੁੱਖ ਸੁੱਖ ਹੋ ਗਿਆ ਸੀਗਾ ਜੀ। ਸਾਡੇ ਮਾਸੜ ਜੀ ਜਿਹੜੇ ਅਮਰਤ ਬਲਜਿੰਦਰ ਵੀਰੇ ਦੇ ਚਾਚਾ ਜੀ ਨੇ, ਉਹਨਾਂ ਦੀ ਮੌਤ ਹੋ ਗਈ ਸੀ, ਉਹਨਾਂ ਦਾ ਭੋਗ ਸੀਗਾ, ਉਹਦੇ ਸੰਸਕਾਰ ਤੇ ਵੀ ਗਏ ਸੀ। ਤੁਸੀਂ ਭੁੱਲ ਜਾਣੇ ਹੋ, ਦੱਸਦੇ ਤਾਂ ਹੁੰਦੇ ਆ ਕੁਛ, ਤੁਸੀਂ ਨਾ ਵੀਡੀਓ ਅੱਗੇ ਲੰਘਾ ਲੰਘਾ ਦੇਖਦੇ ਹੋ, ਦੱਸਦੇ ਤਾਂ ਅਸੀਂ ਸਾਰਾ ਕੁਛ ਹੀ ਹੁੰਦੇ ਆ, ਰੇਟ ਵੀ ਖੁਰਲੀਆਂ ਦੱਸਿਆ ਹੋਇਆ ਸੀਗਾ। ਤੇ ਜਦੋਂ ਆਪਾਂ ਲਗਾਤਾਰ ਸਾਰੀ ਵੀਡੀਓ ਦੇਖ ਰਿਹਾ, ਫਿਰ ਤਾਂ ਆਪਾਂ ਨੂੰ ਸਾਰਾ ਕੁਝ ਪਤਾ ਲੱਗ ਜਾਂਦਾ। ਜਿਹੜੀਆਂ ਭੈਣਾਂ ਰੇਟ ਪੁੱਛਦੀਆਂ ਤੇ ਰੇਟ ਮੇਰਾ ਉਰੋਂ ਹੀ ਦੱਸਿਆ ਹੋਇਆ ਸੀ, ਮੈਨੂੰ ਪਤਾ ਸੀ ਹਨਾ ਵੀ ਹਰ ਇੱਕ ਨੂੰ ਜਿਹੜੇ ਮੱਝਾਂ ਰੱਖਦੇ ਨੇ ਤੇ ਉਹਨਾਂ ਨੂੰ ਖੁਰਲੀਆਂ ਦੀ ਵੀ ਲੋੜ ਆ, ਸਭ ਦੇ ਘਾਸ ਦੀ ਲੋੜ ਹੁੰਦੀ ਹੈਗੀ ਹਨਾ। ਤੇ ਸੁੱਖ ਨਾਲ 3200 ਦੀਆਂ ਦੋ ਖੁਰਲੀਆਂ ਨੇ, 7000 ਨੂੰ ਤਾਂ ਇੱਟ ਹੋ ਗਈ, 7000 ਦੀ 1000 ਇੱਟ ਆਉਂਦੀ ਹੈ ਜੀ, ਕੁਛ ਨਹੀਂ ਪੈਂਦੇ। ਨਰੋਈਆਂ ਬਹੁਤ ਨੇਗੀਆਂ ਤੇ ਕਿਧਰੇ ਜਾਣ ਵਾਲੀਆਂ ਨਹੀਂ ਹੈਗੀਆਂ। ਸਰਦਾਰ ਜੀਆਂ ਨੂੰ ਪਹਿਲਾਂ ਐ ਸੀ ਵੀ ਐਂ ਸਰਜੂ, ਐਂ ਸਰਜੂ ਹਨਾ, ਵੀ ਜਦੋਂ ਪਸ਼ੂ ਵੱਧ ਜਾਣ ਸੁੱਖ ਨਾਲ ਫਿਰ ਸਰਦਾ ਨਹੀਂ ਹੁੰਦਾ, ਫਿਰ ਆਪਾਂ ਨੂੰ ਚੀਜ਼ ਕਰਵਾਉਣੀ ਪੈਂਦੀ ਹੈ। ਫਿਰ ਤੁਰਤ ਪੈਰ ਤੇ ਕਰਵਾਈਆਂ, ਉਹਨਾਂ ਦੀ ਫਤਿਹਗੜ੍ਹ ਸਾਹਿਬ ਜਾਣ ਦੀ ਤਿਆਰੀ ਹੋ ਗਈ। ਮਹਾ ਫਿਰ ਮੈਥੋਂ ਇੰਨਾ ਨੇਰੇ ਕੱਢੀਆਂ ਨਹੀਂ ਜਾਣੀਆਂ ਹਨਾ ਝੋਟੀਆਂ। ਕਹਿੰਦੇ ਚਲੋ ਸਰਦਾ ਤਾਂ ਹੈ ਨਹੀਂ, ਝਾੜਾ ਚੜੂਈ ਆ, ਹੁਣ ਧੁੰਦ ਵੱਧ ਪਊ ਤੇ ਆਪਾਂ ਖੁਰਲੀਆਂ ਕਰਵਾਈ ਲੈਂਦੇ ਆਂਗੇ। ਪਹਿਲਾਂ ਆਨਲਾਈਨ ਕਹਿੰਦੇ ਸੀ ਪਤਾ ਨਹੀਂ ਕਿੱਥੇ ਮਿਲਦੀਆਂ ਨੇਗੀਆਂ ਬਣੀਆਂ ਬਣਾਈਆਂ। ਫਿਰ ਅਸੀਂ ਸਲਾਹ ਲੈਤੀ ਕਿਸੇ ਦੀ, ਕਹਿੰਦੇ ਉਹ ਵੀ ਲੋਹਾ ਹਲਕਾ ਲਾਇਆ ਹੁੰਦਾ ਵੀ ਉਹ ਛੇਤੀ ਮੂਧੀ ਵੱਜ ਜਾਂਦੀ ਆ, ਕਟਰੂ ਜੋ ਟੱਕਰ ਲਾਊ ਮੂਧੀ ਵੱਜ ਜੂ। ਤੁਸੀਂ ਥੋੜਾ ਜਿਹਾ ਆਪਦੇ ਹੱਥ ਨਾਲ ਹਨਾ ਸਮਾਨ ਖਰੀਦ ਕੇ, ਤੁਸੀਂ ਲੋਹਾ ਖਰੀਦ ਕੇ, ਢੋਲ ਖਰੀਦ ਕੇ, ਵਧੀਆ ਢੋਲ ਖਰੀਦੋ, ਵਧੀਆ ਹੈਵੀ ਲੋਹਾ ਲਵਾਓ। ਜਿਨ੍ਹਾਂ ਨੇ ਕਿਸੇ ਨੇ ਆਨਲਾਈਨ ਮੰਗਾਈ ਹੋ, ਉਹਨਾਂ ਨੇ ਦੱਸਿਆ ਸੀ ਵੀ ਤੁਸੀਂ ਆਪਦੀ ਹਨਾ ਤੁਸੀਂ ਆਪ ਕਰਵਾ ਲਓ ਹੈਵੀ ਲੋਹਾ ਲਵਾ ਕੇ। ਤੇ ਲਓ ਜੀ, ਆਪਣੀ ਸਬਜ਼ੀ ਆਪਾਂ ਨੇ ਧਰ ਲਈ ਹੈਗੀ। ਇਹਦੇ ਵਿੱਚ ਆਪਾਂ ਰਿੱਝੀ ਜਾਂਦੀ ਹੈ, ਕੋਈ ਪਾਣੀ ਨਹੀਂ ਪਾਇਆ, ਕੁਛ ਨਹੀਂ ਪਾਇਆ, ਕਿਉਂਕਿ ਮੇਥੇ ਧੋਤੇ ਹੋਏ ਸੀ ਰਾਤ, ਧੋ ਕੇ ਧਰੇ ਪਏ ਸੀ। ਪਾਣੀ ਹਨਾ ਤਾਂ ਤੁਹਾਨੂੰ ਪਤਾ ਹੀ ਹੈ, ਗਿੱਲਾ ਸਿੱਲਾ ਜਿਹਾ ਮੌਸਮ ਹੈ, ਸੁੱਕੇ ਨਹੀਂ ਚੰਗੀ ਤਰ੍ਹਾਂ। ਇਸੇ ਪਾਣੀ ਦੇ ਭਾਫ ਨਾਲ ਰਿੱਝ ਜਾਣਗੇ। ਤਾਂ ਆਪਾਂ ਪਾਵਾਂਗੇ ਜੀ ਪਹਿਲਾਂ ਤਾਂ ਜੀਰਾ, ਤੇ ਐਂ ਤਲਿਆ ਗਾ ਮੈਂ। ਫਿਰ ਪਾਵਾਂਗੇ ਆਪਾਂ ਮਿਰਚ, ਕਿਉਂਕਿ ਮਿਰਚ ਇਹ ਥੋੜੀ ਤਿੱਖੀ ਪੈਂਦੀ ਹੁੰਦੀ ਹੈ ਹਨਾ ਮੇਥਿਆਂ 'ਚ। ਤੇ ਫਿਰ ਪਾਵਾਂਗੇ ਆਪਾਂ ਨਮਕ, ਫਿਰ ਪਾਵਾਂਗੇ ਆਪਾਂ ਹਲਦੀ। ਲਓ ਜੀ, ਆਪਾਂ ਇਹਨੂੰ ਹੁਣ ਧਰ ਕੇ ਆਪਾਂ ਹੋਰ ਕੰਮ ਕਰ ਲੈਣੇ ਹਨਾ ਕਰਨ ਵਾਲੇ। ਤੇ ਇਹ ਆਪਣੀ ਸਬਜ਼ੀ ਬਣ ਜੂਗੀ, ਜਦੋਂ ਜ਼ਰੂਰਤ ਹੋਈ ਰੋਟੀ ਪਕਾ ਕੇ ਭੁੱਖ ਲੱਗੀ ਖਾ ਲਾਂਗੇ। ਆਪਾਂ ਇੰਨੇ ਕਰਦੇ ਹਾਂ ਕੰਮ, ਸਾਰਾ ਹੀ ਪਿਆ ਹੈ, ਚਾਹ ਵਾਲੇ ਭਾਂਡੇ ਵੀ ਪਏ ਨੇ ਸਾਡੇ ਮਾਂਜਣ ਵਾਲੇ। ਸਵੇਰੇ ਸਵੇਰੇ ਹਨਾ ਕੰਮਾਂ ਦਾ ਵਾਰਾ ਸਾਰਾ ਨਹੀਂ ਆਉਂਦਾ ਹੈਗਾ ਜਮੀ ਵੀ। ਤੇ ਚਾਹੇ ਆਲੂ ਦੀ ਭਾਜੀ ਹੋਵੇ, ਚਾਹੇ ਮੇਥਿਆਂ ਦੀ ਹੋਵੇ, ਇਹਦੇ ਵਿੱਚ ਆਲੂ ਅੱਧ ਤੋਂ ਜ਼ਿਆਦਾ ਪੈਂਦੇ ਨੇ, ਆਲੂ ਜ਼ਿਆਦਾ ਪੈਂਦੇ ਨੇ ਇਹ 'ਚ। ਤੇ ਸੌਲ ਨਹੀਂ ਹੈਗਾ, ਕੋਟੀ ਹੈ ਨਹੀਂ, ਕੰਮੀ ਜਾਨੀ ਹੈ। ਹਾਂ।
ਜੀ ਜਿਹੜਾ ਟਾਈਮ ਹੈਗਾ, 2 ਵੱਜ ਚੁੱਕੇ ਨੇਗੇ ਤੇ ਉਹ ਦਾਦੀ ਪੋਤੀ ਚਾਹ ਪੀ ਕੇ ਵਗ ਗਈਆਂ। ਮੈਥੋਂ ਹੋ ਗਿਆ ਉਧਰ ਕੰਮ ਖਰਾਬ, ਕਿਉਂਕਿ ਚਾਹ ਨਿਕਲ ਗਈ ਹੈ। ਹਜੇ ਚਾਹ ਵਾਲੇ ਭਾਂਡੇ ਉਰੇ ਪਏ ਨੇ, ਚਾਹ ਪੀ ਕੇ ਉਹ ਉਧਰ ਵਗ ਗਈਆਂ। ਹੁਣ ਨਾ ਮੈਂ ਸਾਰੇ ਕੱਪੜਿਆਂ ਦੇ ਪਾਸੇ ਪਲਟੇ ਨੇਗੇ, ਕੱਪੜਿਆਂ ਦੇ ਪਾਸੇ ਪਲਟੇ ਨੇਗੇ। ਤੇ ਧੁੱਪ ਅੱਜ ਬਹੁਤ ਵਧੀਆ ਦਿਨ ਹੈਗਾ, ਨਿੱਘਾ ਦਿਨ ਹੈਗਾ। ਊਂ ਸਵੇਰੇ ਬਹੁਤ ਠੰਡ ਸੀ, ਧੁੰਦ ਹੈ ਨਹੀਂ ਸੀ ਬਿਲਕੁਲ ਵੀ ਅੱਜ ਸਾਡੇ। ਇਹ ਨਾ ਮੈਂ ਮੂਲੀਆਂ ਪੱਟ ਕੇ ਉਰੇ ਰੱਖਤੀਆਂ ਸੀਆਂ, ਕਿਉਂਕਿ ਮੈਂ ਕਿਹਾ ਮੱਝਾਂ ਨਾ ਉਹ ਕਰ ਲੈਣ, ਮੱਝਾਂ ਨਾ ਖੜੀਆਂ ਹੋ ਜਾਣ। ਤੇ ਹੁਣ ਆਪਾਂ ਮੱਝਾਂ ਮੁੱਝਾਂ ਬੰਨ੍ਹਦੇ ਆਂ। ਤੇ ਨਾ ਸਵੇਰੇ ਅਸੀਂ ਬਣਾਈ ਸੀ ਥੋੜ੍ਹੀ ਜਿਹੀ ਮੇਥਿਆਂ ਦੀ ਭਾਜੀ, ਕੁਛ ਪਈ ਆ, ਕੁਛ ਹੁਣ ਗਾਜਰਾਂ ਬਣਾ ਲਾਂਗੇ ਥੋੜ੍ਹੀਆਂ ਜਿਹੀਆਂ, ਕਿਉਂਕਿ ਹੈ ਨਾ ਸਰਦਾਰ ਜੀਆਂ ਬਿਨਾਂ ਹੀ ਉਹ ਹੋਇਆ ਪਿਆ ਗਾ। ਚੀਜ਼ ਜੀ ਥੋੜ੍ਹੀ ਜਿਹੀ ਬਣਾ ਲੈਣੇ ਆ, ਜੇ ਵੱਧ ਬਣਾ ਲੈਣੇ ਫਿਰ ਬਚ ਰਹਿੰਦੀ ਆ, ਕਿਉਂਕਿ ਬੇਹੀ ਤਬੇਹੀ ਜੀ ਹੈ ਨਾ ਵਧੀਆ ਨਹੀਂ ਲੱਗਦੀ ਓਨੀ, ਜਿੰਨੀ ਸੱਜਰੀ ਵਧੀਆ ਲੱਗਦੀ ਆ। ਗਾਜਰਾਂ ਆਪਣੇ ਘਰੇ ਪਈਆਂ ਨੇ, ਉਦੋਂ ਮੈਂ 15 ਕੁ ਦਿਨ ਹੋ ਗਏ ਪੱਟ ਕੇ ਦੇਖੀਆਂ ਸੀ, ਉਹ ਤਾਂ ਹੈ ਨਹੀਂ ਸੀਗੀਆਂ ਗਾਜਰਾਂ। ਤੇ ਮੈਂ ਕਿਹਾ ਦੋ ਚਾਰ ਹੋਰ ਕੱਢ ਲਾਂਗੇ, ਦੇਖਦੇ ਆਂ। ਇਹ ਤਾਂ ਨਹੀਂ ਮੈਨੂੰ ਲੱਗਦਾ ਹਜੇ ਕਾਮਯਾਬ ਹੈਗੀਆਂ, ਛੋਟੀਆਂ ਨੇ ਹਜੇ, ਊਂ ਉਹਦੇ ਨਾਲੋਂ ਤਾਂ ਮੋਟੀਆਂ ਹੋ ਗਈਆਂ, ਚੂਚਲੀਆਂ ਜੀਆਂ ਨੇਗੀਆਂ, ਇਹ ਨਹੀਂ ਹੈਗੀਆਂ ਹਜੇ। ਪਤਾ ਨਹੀਂ ਮੈਥੋਂ ਹੀ ਨਹੀਂ ਪੱਟੀਆਂ ਜਾਂਦੀਆਂ ਹਨਾ। ਊਂ ਜੜ ਜੀ ਹੈਗੀ, ਬਰੀਕ ਹੈਗੀ, ਜੇ ਜੜ ਤੋਂ ਮੋਟੀ ਹੋਵੇ ਫੇਰ ਹੋ ਜਾਵੇ। ਅੱਜ ਸਿਹਤ ਡਾਊਨ ਹੋਈ ਪਈ ਹੈ, ਬੁਖਾਰ ਹੋਇਆ ਪਿਆ, ਗਲਾ ਖਰਾਬ ਹੋਇਆ ਪਿਆ। ਤੁਹਾਨੂੰ ਆਵਾਜ਼ ਵੀ ਮੇਰੀ ਹੈ ਨਾ ਪਛਾਣ ਓਪਰੀ ਓਪਰੀ ਜਿਹੀ ਲੱਗਦੀ ਹੋ, ਗਲਾ ਖਰਾਬ ਹੋਇਆ ਪਿਆ। ਅੱਜ ਇੰਨੀ ਸੋਹਣੀ ਧੁੱਪ ਹੈ, ਧੁੱਪ ਉੱਠਣ ਨੂੰ ਮਨ ਨਹੀਂ ਕਰਦਾ ਹੈਗਾ ਵੀ ਧੁੱਪ 'ਚ ਹੀ ਬੈਠੇ ਰਹੀਏ, ਪਰ ਜਦੋਂ ਕੰਮ ਹੋਣ ਜ਼ਿਆਦੇ ਹਨਾ ਫਿਰ। ਤੇ ਉਹਦੇ ਨਵੀ ਨੇ ਫੋਨ ਕਰਤਾ, ਉਹ ਦਾਦੀ ਪੋਤੀ ਉਧਰ ਵਗ ਗਈਆਂ। ਮੈਂ ਕਿਹਾ ਭਾਈ ਮੈਂ ਇਕੱਲੀ ਰਹਿ ਜੂੰਗੀ ਘਰੇ, ਮੈਂ ਵੀ ਇਕੱਲੀ ਹਾਂ ਹੁਣ। ਤੇ ਹਜੇ ਚਾਹ ਵਾਲੇ ਭਾਂਡੇ ਵੀ ਪਏ ਨੇ, ਸਬਜ਼ੀ ਕੱਟਣ ਵਾਲੀ ਵੀ ਪਈ ਐ, ਮੱਝਾਂ ਦਾ ਟਾਈਮ ਵੀ ਹੋਇਆ ਪਿਆ, ਕੰਮਾਂ ਦਾ ਟਾਈਮ ਹੋਇਆ ਪਿਆ। ਅੱਜ ਸਵੇਰ ਊਂ ਤਾਂ ਮੈਂ 11 ਵਜੇ ਦੀ ਵਿਹਲੀ, ਮੈਂ ਪੈ ਗਈ ਸੀ ਦਵਾਈ ਲੈ ਕੇ, ਕਿਉਂਕਿ ਠੰਡ ਲੱਗੀ ਪਈ ਹੈਗੀ। ਧੰਨ ਸੀ ਹਨਾ ਛੋਟੇ ਸਾਹਿਬਜ਼ਾਦੇ, ਠੰਡੇ ਬੁਰਜ 'ਚ ਮਾਤਾ ਗੁਜਰ ਕੌਰ ਜੀ ਨੇ ਬਿਨਾਂ ਕੱਪੜੇ ਤੋਂ ਹਨਾ ਇੰਨੀ ਠੰਡ 'ਚ ਆਪਦੇ ਬੱਚਿਆਂ ਨੂੰ, ਪੋਤਿਆਂ ਨੂੰ ਰੱਖਿਆ, ਕੈਦ ਹੋਏ ਹਨਾ ਠੰਡੇ ਬੁਰਜ 'ਚ। ਪਰ ਹੁਣ ਉਰੋਂ ਉਸ ਟਾਈਮ ਤੇ ਹਨਾ ਪ੍ਰਦੂਸ਼ਣ ਨਹੀਂ ਸੀ ਹੈਗਾ, ਮਸ਼ੀਨਰੀ ਨਹੀਂ ਤੀ ਹੈਗੀ, ਉਹ ਤਾਂ ਬਹੁਤ ਜ਼ਿਆਦਾ ਠੰਡ ਸੀਗੀ। ਹੁਣ ਤਾਂ ਬਹੁਤ ਘੱਟ, ਬਹੁਤ ਘੱਟ ਠੰਡ ਪੈਂਦੀ ਹੈ, ਆਪਾਂ ਨੂੰ ਤੇ ਇਹੀ ਠੰਡ ਲੱਗੀ ਜਾਂਦੀ ਹੈ। ਧੰਨ ਸੀ ਮਾਤਾ, ਧੰਨ ਸੀ ਬੱਚੇ, ਧੰਨ ਸੀ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਨੂੰ ਹਨਾ, ਜਿਨ੍ਹਾਂ ਨੇ ਸਭ ਤੋਂ ਮਹਿੰਗਾ ਦੁੱਧ ਪਿਲਾਇਆ ਤੇ ਦੁੱਧ ਪਿਲਾ ਕੇ ਹਨਾ ਆਪਦੀ ਜਾਨ ਦੀ ਪਰਵਾਹ ਨਹੀਂ ਕਰੀ, ਸਾਰਾ ਪਰਿਵਾਰ ਵਾਰਤਾ।
ਸੌਦਾ ਦੇ ਚਾਰਾਂ ਦੇ।
1200 ਰੁਪਈਆ ਹੋ ਗਿਆ। ਹੈਂ? 1200।
ਗੁਰਮਨ, ਸੁਖਮਨ, ਦੇਖ ਕੇ ਆ, ਰਾਜੂ ਤੁਹਾਡੇ ਨਾਲ ਕਹਿੰਦੀ ਹੈਗੀ।
ਇਹ ਵੀ ਲੈਣਗੇ ਜੇ ਕੁੜਤੀਆਂ ਜਿਹੀ ਲਿਆ ਕੇ ਸਾਡੇ।
ਸਾਰੇ ਲੈਣਗੇ ਫਿਰ।
ਵਧੀਆ ਜੀ।
ਇੱਧਰ ਦਿਖਾਇਓ ਰਾਜੂ, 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 ਦਿਖਾਈ।
ਕਿੰਨੇ ਕਿੰਨੇ ਦੀਆਂ ਕਰਤੀਆਂ?
ਹਾਂ ਓਏ, ਕਿੰਨਾ ਸੋਹਣਾ ਹੈ, ਬਹੁਤ ਸੋਹਣਾ ਹੈ।
ਲੋਟ ਕਹਿ ਦੇਖ ਕਿੰਨੇ ਚਿੱਟੇ ਚਿੱਟੇ ਨੇ।
ਪਾਪਾ।
ਮੇਰੇ ਤੇ ਸੱਸ ਬੁਣੀ ਜਾਂਦੀ।
ਤੇਰੀ ਸੱਸ ਨੇ ਤਾਂ ਇੱਕ
ਇੱਕ ਜੋੜੀ ਕਰਤੀ ਅੱਗੇ।
ਰੱਖੇ ਨੇ। ਤਾਂ ਹੀ ਤਾਂ ਕਹਿੰਦੇ ਮੇਰੇ ਤੇ ਸੱਸ ਬੁਣੀ ਜਾਂਦੀ ਹੈ।
ਲਾ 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 ਲਾ, ਸਰਦੀ ਨਿਕਲ ਜੂ ਉਹਦੇ ਨੂੰ।
ਨਾ ਫੜ, ਨਹੀਂ ਮੈਂ ਖਾਈ ਤਾਂ ਲੈ ਨਹੀਂ ਫੜ।
ਕੱਪੜੇ ਦਵਾਉਣ ਵਿੱਚ ਲੜਦੀਆਂ।
ਬਸ 1300 ਦੇ ਤਾਂ ਹੋ ਬਹੁਤ ਆ।
ਕੋਟੀ ਦੇ ਨਹੀਂ ਦਿੱਤੇ।
ਕੋਟੀ ਦੇ ਦੇ ਦਾਂਗੇ, ਹਜੇ ਰੇਟ ਨਹੀਂ ਪਤਾ।
कोटी 800 की है, 750 दी है। 750। कोटी ओरिजिनल है, सस्ती में एक सस्ती है।
ਆ ਉੱਥੇ ਬਾਏ ਨੇੜੇ ਜਾ ਕੇ।
ਉਹ ਕੀ ਕਰਮ ਹੈ? ਉਹ ਤਾਂ ਫਿੱਕਾ ਹੈਗਾ ਮਾਸੀ ਤੇਰੇ। ਮੇਰੇ ਕੋਲ ਤੇ ਸੇਮ ਰੰਗ ਹੈਗਾ ਇਹ।
ਕਿੰਨੇ ਦੇ ਆ ਆਹ ਵਾਲੀ ਕੋਟੀ?
ਕਿੰਨੇ ਦਾ ਬਈ ਇਹ ਸੂਟ?
650 ਦੀ।
You ਕੋਈ you?
ਲੈਣੀ ਆ।
ये 1200 का।
ਫਿਰ ਉਹ ਵੀ ਇਕੱਠੀਆਂ ਦਾ ਬਣਾ ਲਓ ਨਾ ਰੇਟ, ਉਹ ਵੀ ਕੀ ਹੈਗੀ ਆ ਕੋਟੀ। ਦੇਖਾਂ ਵੀ ਸਹੀ। ਦੇਖੀ ਪਾ ਕੇ ਰੰਗ ਵੀ ਸੋਹਣਾ ਮੰਮੀ।
ਕਾਹ ਕਿੱਥੋਂ ਲੈਂਦਾ ਤੂੰ ਤਾਂ ਹੁੰਦਾ ਹੀ ਗਾਹ ਥੋੜੀ ਜਾਂਦਾ, ਮੈਂ ਤਾਂ ਕਰ
ਇਹ ਕਿੰਨੇ ਦੀ ਕਹਿ ਰਹੇ ਹੋ?
ਹੁਣ ਭਾਈ ਨੂੰ ਐ ਹੋ ਗਿਆ ਵੀ ਲੈਣਗੇ ਤਾਂ ਹੈਗੇ। ਅਸੀਂ ਤਾਂ ਆਪ ਹੀ ਨਹੀਂ ਕਿਸੇ ਗਰੀਬ ਦਾ ਹੱਕ ਰੱਖਦੇ। ਕੀ ਨਾ ਇੱਕ ਕੀ ਨਾ ਲੈਤਾ, ਚਾਰ ਤਿੰਨਾਂ ਪੋਤੀਆਂ ਨੇ, ਚੌਥਾ ਬੀਬੀ ਨੇ।
लिया है।
ਪਾਪਾ ਤਾਂ ਅੱਜ ਫਿਰ
ਇਹ ਮਹਿੰਗੀ ਦੇ
नहीं, मैं
ਪਾਪਾ ਤਾਂ ਫਿਰ ਅੱਜ ਦਿਆਲ ਹੋ ਗਿਆ।
ਨਹੀਂ ਨਹੀਂ, ਲੈਣੀ ਤਾਂ ਉਹੀ ਹੈਗੀ, ਦੋਨਾਂ ਦਾ ਰੇਟ ਕਰਨਾ।
ਇਹਦਾ ਕੀ ਰੇਟ ਆ? ਹਜੇ ਰੇਟ ਨਹੀਂ ਬਣਿਆ। 2200।
ਗੱਲ ਨਹੀਂ ਬਣੀ।
ਇਹ ਵਾਲਾ ਦਿਖਾਇਓ। ਹਾਂ ਨਾ, ਆ ਵਧੀਆ ਨਾ।
ਉਹ ਵਾਹ ਵਾਹ, ਕਿਆ ਪਕਾ।
ਉਧਰ ਦੇ ਆਈ ਨਵੀਂ।
ਇਹ ਆ ਸੋਹਣੀ ਆ।
ਹਾਂ।
ਆ ਕਿੰਨੀ ਪਿਆਰੀ ਆ।
ਮੰਮੀ, ਆ ਦੇਖੋ, ਆ ਵਧੀਆ ਗਾ।
ਇਹ ਕਲਰ ਥੋੜਾ ਜਿਹਾ ਘੱਟ।
ਆ ਇਹਦੀ ਤੇ ਆ ਵੀ ਸੋਹਣਾ, ਦੇਖੋ ਕਿੰਨਾ ਮੂਹਰੋਂ।
ਵਧੀਆ ਕੋਟ ਸੈੱਟ ਆ।
ਕੋਟ ਸੈੱਟ ਆ ਪੂਰਾ।
ਆ ਸੂਟ ਹੈ ਨਾਲ।
ਹਾਂ, ਕਿੰਨਾ ਸੋਹਣਾ।
ਆ ਜਾਓ ਜੀ, ਆ ਜਾਓ।
ਆ ਜਾਓ ਬਈ। ਬਸ ਭਾਈ ਬਸ, ਆ ਬੈਠਾ ਪਾਪਾ ਪੈਸੇ ਵਾਲਾ ਕਹ ਲੈਣ ਵਾਲੀਆਂ ਬਣੋ।
ਸੂਟ ਤਾਂ ਸੋਹਣੇ ਆ, ਆਹ ਵੱਧ ਸੋਹਣਾ ਸਾਰਿਆਂ ਨੂੰ।
ਹਾਂ, ਕਿੰਨਾ ਸੋਹਣਾ ਇਹਨੂੰ।
ਕਿਹਨੇ ਲੈਣਾ ਗਾ ਇਹ? ਰਾਜੂ ਨੇ?
ਨਾ ਰੇ।
ਰਾਜੂ ਤਾਂ ਹੋਰ ਦਿਖਾ ਰਹੀ ਹੈਗੀ, ਰਾਜੂ ਤਾਂ ਹੋਰ ਦਿਖਾ ਰਹੀ ਹੈ।
ਇਹ ਬਹੁਤ ਸੋਹਣਾ ਲੱਗੂ ਮੇਰੇ।
ਹੋਰ ਸੋਹਣਾ।
ਸੋਹਣਾ ਬਹੁਤ ਆ ਮੰਮੀ ਇਹ।
ਲੈ ਲੈ, ਕੁਛ ਨਹੀਂ ਹੁੰਦਾ।
ਅੰਮੀ, ਖੁੱਲੀ ਛੱਡ ਕੇ ਰੱਖਣਾ, ਬਟਨ ਤੇ ਲਾਉਣੇ।
ਜੇ ਤੈਨੂੰ ਬਾਅਦ ਚ ਨਾ ਪਸੰਦ ਆਇਆ, ਮੈਂ ਸਮਿਆ ਲਊ।
ਕੱਸਦੀਆਂ ਨੇ ਉਹ, ਮੇਰੇ ਵਾਲੀ ਵੀ।
ਨਾ ਲੈ ਲਓ, ਮੈਂ ਤਾਂ ਆਪ ਕਹਿਣੀ ਆ, ਜੇ ਤੁਹਾਡੇ ਉੱਪਰੋਂ ਵੀ ਪਸੰਦ ਆ ਲੈ ਲਓ ਪੁੱਤ, ਮੈਂ ਦਵਾ ਦਾਂਗੀ। ਕੀ ਗੱਲ ਆ ਸੂਟਾਂ ਦੀ?
ਉਹ ਤਾਂ ਸੋਹਣੀ ਸੀ।
ਲੈ ਲਾਂਗੇ ਇਸ ਤਾਂ ਬੇਸ਼ਰਮਾ।
ਨਹੀਂ, ਇਹ ਇੰਨੇ ਉਹ ਨਹੀਂ ਹੈਗੇ।
ਕੋਟੀਆਂ ਸਾਡੇ ਨਾਪ ਦੀਆਂ ਨਹੀਂ, ਤੇਰੇ ਵੀ ਅੜਦੀ ਇੱਥੋਂ, ਮੈਨੂੰ ਦੇਖਣ ਨੂੰ ਹੀ ਦਿੱਤੀ ਜਾਂਦੀ।
ਆਹ ਚੀਜ਼ ਇੱਥੋਂ ਕੱਸਦੀ ਹੈਗੀ, ਉਹਨਾਂ ਦੀ ਵੀ ਕੱਸਦੀ, ਉਹ ਭੈਣ ਦੀ ਵੀ। ਤੁਸੀਂ ਇਹ ਲੈ ਲਿਆ?
ਫਿਰ ਆਪਾਂ ਭਾਲੀਆਂ ਨਾ ਕੁੜੀਆਂ ਵਾਲੇ ਤਾਂ ਲੋਟ ਆ।
ਉਹ ਜਿਹੜਾ ਸਾਡੀ ਬੀਬੀ ਨੇ ਲਿਆ, ਉਹ ਦੇਖਿਆ ਤੁਸੀਂ?
ਕਿਹੜਾ ਦੇਖਾਂ? ਉਹ ਤਾਂ ਗੋਜਾ ਭਾਰੀ ਕਰ ਦਿੰਦਾ ਮੈਂ ਤਾਂ ਚੱਲਿਆ ਨਹੀਂ ਆਉਂਦਾ ਇੱਥੋਂ, ਗੋਜਾ ਭਾਰੀ ਹੋਇਆ।
ਨਹੀਂ ਯਾਰ। ਨੀ ਕੁੜੀ। ਆ ਲੈ ਲੈਣੇ ਆਪਾਂ ਦਰਾਣੀ ਜਠਾਣੀ, ਉਹਨਾਂ ਨੇ ਪਾ ਕੇ ਵਗ ਜਾਵਾਂਗੇ।
ਤੂੰ ਨਾਭੀ ਲੈ ਲੈ, ਮੈਂ ਆਹ ਲੈ ਲਈ।
ਨਾਭੀ ਨਹੀਂ ਮੈਂ ਲੈਂਦੀ।
ਤੂੰ ਛੋਟੀ ਆ ਬਈ, ਤੇਰਾ ਨਾਭੀ ਦਾ ਹੱਕ ਹੈਗਾ।
ਵਿਆਹ ਉਹਨਾਂ ਨੇ ਖੰਡ ਵੀ ਪਾ ਕੇ ਲੈ ਜਾਂਗੇ।
ਇਦੋਂ ਕੋਈ ਤੇ ਆਇਆ ਨਹੀਂ ਤੁਹਾਨੂੰ।
ਬਹੁਤ ਸੋਹਣੇ ਨੇ, ਨਾ ਕੋਟੀ ਪਾਉਣ ਦੀ ਲੋੜ ਆ।
ਕੋਟੀ ਪਾਉਣ ਦੀ ਲੋੜ।
ਇੱਕ ਡੋਲੂ ਨਾਲ ਲੈ ਜਾਓ ਬਾਹਰ ਚ।
ਜੋਗ ਨਾ ਡੋਲੂ
ਅਸੀਂ ਨੂੰਹਾਂ ਬਈ ਉਹਨਾਂ ਦੀਆਂ।
ਜਿਵੇਂ ਨੂੰਹਾਂ ਆਉਣਗੀਆਂ ਤਾਂ ਹੀ ਤਾਂ ਕਹਿਣਾ ਹੁਣ ਖਾਣੇ ਜੋ ਧੀਆਂ ਨੇ ਜੋਗ ਨਾ ਬਣਾ ਕੇ।
850, 850।
ਨਾ ਬੀਬੀ ਨੂੰ ਕਿੱਦਾਂ ਕਿਹਾ ਜੋਗ?
ਤੁਸੀਂ ਵੀ ਦੇਖਣੀ ਆ?
आप देखो।
ਮੈਂ ਤਾਂ ਉਹ ਨਹੀਂ ਕਹਾਉਂਦੀ, ਮੈਂ ਤਾਂ ਨੱਕ ਤੇ ਨੀ ਮੱਖੀ ਬੈਠਣ ਦਿੰਦੀ। ਪੱਕਾ ਤਾਂ ਖਾਈਏ। ਹਾਂ, ਲੜ ਪੈਂਦੇ ਐਡੇ ਐਡੇ ਮੁਲਾਜ਼ਮ ਸਾਡੇ ਪੁੱਤ, ਧੀਆਂ, ਪੋਤੇ, ਭਤੀਜੇ, ਭਾਈ ਹੈ, ਅਸੀਂ ਕਾਹਤੋਂ ਜੋਗਣਾ ਕਹਾਵਾਂਗੇ?
ਦੇਖ ਲਓ, ਲੈ ਲੈ ਇੱਕ ਅੱਧੇ, ਤੁਸੀਂ ਆ ਕੇ ਮੁੜ ਗਏ।
ਆਪਾਂ ਨੂੰ ਖੁੱਲੀਆਂ ਨਹੀਂ ਹੋਣ ਕੋਟੀਆਂ।
हमारे पास 35
ਆਈ ਨਹੀਂ ਕਿਸੇ ਦੇ ਫਿੱਟ।
ਆਹ ਤਾਂ ਹੁਣ ਇਹ ਤਾਂ 1200 ਦੀ ਕਹਿੰਦਾ ਭਾਈ।
ਬਹੁਤ ਸੋਹਣਾ ਤੇ ਦਿਓ। ਤੇਰਾ ਸੌਲ ਤਾਂ ਮੈਨੂੰ ਉਹੀ ਪਸੰਦ ਆ, ਆਹ ਰੰਗ ਤੇਰਾ ਸੋਹਣਾ ਕਾਲਾ।
ਨਹੀਂ, ਆਹ ਨਾ ਲਿਓ ਵੀ, ਆਹ ਨਹੀਂ ਸੋਹਣਾ।
ਕਿਹੜਾ ਨੀ ਸੋਹਣਾ?
ਉਹ ਸੋਹਣਾ ਹਰਾ ਜਿਹਾ।
ਆਹ ਸੋਹਣਾ ਗਾ ਕਰੀਮੀ। ਮੈਂ ਤਾਂ ਪਹਿਲਾਂ ਕਰੀਮੀ ਸੋਹਣਾ।
ਕੋਲ ਇਹੋ ਜਿਹਾ ਕਲਰ ਤਾਂ ਹੈਗਾ।
ਕਹਿੰਦੀ ਪਾਟ ਗਿਆ।
ਹਾਂ, ਉਹ ਤਾਂ ਹੈਗਾ, ਹਾਂ।
ਉਹ ਫਿਰ ਇਹ ਤਾਂ ਹੈਗਾ, ਤੂੰ ਆਹ ਫਿਰ ਲੈ ਲੈ, ਹੋਰ ਲੈ ਲੈ।
ਹੋਰ ਹੈ ਹੀ ਨਹੀਂ।
ਆਹ ਕੱਢ ਕੇ ਦੇਖੋ, ਬਹੁਤ ਸੋਹਣਾ ਸੋਹਣਾ। ਆਹ ਦੇਖੋ ਲੈ, ਸਭ ਤੋਂ ਆਹ ਦੇਖ ਮਾਸੀ।
ਇਹਦੇ ਨਾਲ ਦੀ ਇਹ ਪਾਟਾ ਜਿਹੜਾ ਹੁਣ।
ਅੱਛਾ, ਇਹ ਕਲਰ ਹੀ ਹੈ।
ਨਹੀਂ।
ਦੁਬਾਰਾ ਲੈ ਲਾ।
ਹੁਣ ਫਿਰ ਹੋਰ ਲੈ ਲੂ, ਡਿਜ਼ਾਈਨ ਬਦਲ ਕੇ ਪਾ ਤੇਰੇ ਆ ਗਈ, ਫਿਰ ਮੇਰੇ ਵੀ ਆ ਗਈ।
ਉਹ ਭਾਈ ਕੋਲ ਨਹੀਂ। ਹੋਰ ਸੋਲ ਨੇ ਸਾਰੇ ਉਹਦੇ ਕੋਲ।
ਖੁੱਲੀਆਂ ਨੇ। ਨਹੀਂ ਰਾਜੂ, ਜਦੋਂ ਮੈਂ ਉੱਥੇ ਆਉਂਦੀ ਤੀ, ਮੈਂ ਕਿਹਾ ਦੋ ਭਾਈ ਨੇ ਇੱਕ ਭੈਣ ਆ ਵਿੱਚ।
ਰਾਜੂ ਨੂੰ ਲਾ।
ਨਹੀਂ ਜੀ, ਮੇਰੀ ਸਿਆਣ ਚ ਨਹੀਂ ਆਈ ਰਾਜੂ, ਮੂਹਰੇ ਆ ਕੇ ਆਈ ਆ। ਹੈ ਆ ਇੱਥੋਂ ਬੜੀ ਸਿਆਣਾ ਸਿੰਜਣ ਲੱਗ ਜਾਣਗੀਆਂ।
ਨਹੀਂ ਤਾਂ ਬਿੰਦ ਜੱਟ ਪੂਰਾ ਪੂਰਾ ਲੈਣਾ ਹੋਇਆ ਕੋਈ।
ਹਾਂ, ਤੇਰੇ ਸੂਟ ਵੀ ਮੋਟੇ ਨਾਲ ਕੋਟੀ ਨਹੀਂ ਪੈਂਦੀ।
नहीं, मैं
ਤਾਂ ਹੀ ਤੇ ਇੱਕ ਪਾਸੇ ਨੂੰ ਜਾਂਦੇ ਆਪਾਂ।
ਗੱਲ ਹੀ ਨਹੀਂ।
ਨਹੀਂ, ਸੂਟ ਸੋਹਣੇ ਨੇ ਭਾਈ ਕੋਲ ਦਾ ਰੰਗ ਥੋੜਾ ਜਿਹਾ ਹੋਣਾ।
ਵੱਧ ਬੋੜੀਆਂ ਵਾਲੇ।
ਆਹ ਕਿਵੇਂ ਲੱਗਦੀ ਆ? ਹਾਂ, ਉਹ ਸਟ੍ਰੈਚੇਬਲ ਵੱਧਦਾ ਥੋੜੀ ਜੀ।
ਹਾਂ, ਉਹ ਤੇਰੀ ਮੰਮੀ ਵਾਲੀ ਸੈੱਟ ਆ ਗਈ ਹੈ ਨਾ।
ਉਹ ਤਾਂ ਬੜਾ ਸਾਫ।
ਨਾ, ਆਹ ਤਾਂ ਸੈੱਟ ਹੋ ਪਰ ਤੇ ਰਹਿਣਾ।
ਹਾਂ, ਤਾਂ ਠੀਕ ਹੈ, ਆ ਲੈ ਲੈ।
ਉਹ ਵਧੀਆ ਰੰਗ ਵੀ ਠੀਕ ਹੈ, ਗੱਲ ਕਰ ਮੱਝਾਂ ਦੇ ਰੰਗ ਬੜਾ ਛੇਤੀ ਖਰਾਬ ਹੋਊਗਾ, ਦੇਖ ਬਾਹਾਂ ਵੀ ਨੇ ਠੀਕ ਨੇ, ਮੋੜਨ ਦੀ ਲੋੜ ਨਹੀਂ ਹੈਗੀ।
ਨਹੀਂ, ਪੋਚਾ ਲਾਉਣ ਲੱਗ ਜਾਂਦਾ।
ਮੈਂ ਤਾਂ ਕੱਟ ਰੱਖੀਆਂ ਨੇ,
ਮੈਂ ਵੀ ਜਿਹੜੀ ਬਾਜ਼ਾਰ ਚ ਜੀ ਬੁਣਦੀ ਆ, ਮੈਂ ਪਾਉਣੀ ਆ ਬਾਹਾਂ ਲਾ ਦੀ ਇਹਦੇ ਕਰਕੇ।
ਲਾ ਦੋ, ਉਹਦੇ ਕੱਟ ਕੇ ਤੇ ਪਾਈ ਕਰ ਰੱਖੇ ਹਜੇ
ਬਾਹਾਂ ਹੀ ਨਾ ਲਾਈ।
ਲੈ ਫਿਰ ਤਾਂ ਉਹ ਤੇ ਬਾਹਾਂ ਠਰਦੀਆਂ ਨੇ, ਪੰਗਾ ਤਾਂ ਫੇਰ ਆ। ਆਹ ਸੋਹਣਾ ਰੰਗ ਆ ਪਿੱਛੇ ਗਾਜਰੀ ਗਾਜਰੀ।
ਮੈਂ ਲੈਣੀ, ਮੈਂ
ਆ ਜਾ ਨਹੀਂ ਬੰਦ ਹੁੰਦਾ।
ਨਹੀਂ ਬਦਲ।
ਉਹੀ ਚੀਜ਼ ਦੇਖ ਲਈ ਮੈਂ ਉਹ
ਮੈਂ ਕਿਹਾ ਜੇ ਤੂੰ ਲੈਣਾ ਲੈਣੀ, ਮੈਂ ਲੈਣਾ। ਮੈਂ ਕਿਹਾ ਮੈਂ ਰੰਗ ਬਦਲ ਲੂੰ। ਇਹ ਰੰਗ ਸੋਹਣਾ।
ये रंग बढ़िया।
ਨਾ, ਸੋਹਣਾ ਮਾਸੀ ਰੰਗ।
ਕਿੰਨਾ ਸੋਹਣਾ।
ਆ ਵੀ ਸੋਹਣਾ ਜਿਹਾ ਗ੍ਰੇ ਜਾ।
ਬੁੜੀਆਂ ਲੈ।
ਆਹ ਸੋਹਣਾ, ਆਹ ਵਾਲਾ ਸੋਹਣਾ ਲੱਗਦਾ।
ਮੈਂ ਆਹੀ ਕਹਿੰਦੀ ਸੀ, ਕੋਈ ਹੋਰ ਸੀ?
ਇਹੀ ਸੀ, ਇਹੀ ਸੀ।
ਇਹਦਾ ਹੀ ਤਾਂ ਠੀਕ ਲੱਗਦਾ ਹੁੰਦਾ ਨਾ।
ਆ ਗਿਆ ਮਾਸੀ, ਦੇਖਾ।
ਇਹ ਵਧੀਆ।
ਹੋਰ ਹੈ ਨਾ, ਵਧੀਆ ਨੇ ਮੈਂ।
ਇਹ ਤਾਂ ਪੂਰਾ ਸੋਹਣਾ।
ਇੱਕ ਮੌਕੇ ਜਵਾਕ ਗੋਦੀ ਚੱਕਿਆ ਹੋ ਚਿੱਟਾ ਇਹ ਰੰਗ ਨਹੀਂ ਹਨਾ, ਜਵਾਕ
ਚੱਕੇ ਪਾ ਉਹ ਹੋ ਜਾਂਦਾ ਗਾ ਪਸ਼ੂਆਂ ਚ।
ना माता।
ਤੂੜੀ ਹੀ ਪੈਂਦੀ ਹੈ।
ਹੁਣ ਦਰਾਣੀ ਜਠਾਣੀ ਇੱਕੋ ਜਿੱਕੋ ਜਿਹਾ।
दीदी, कोई बात नहीं, ये देखो, वो ले 500, 500।
ਉਹ ਲੈ।
ਇੱਕ ਮੇਲਾ ਲਾ ਹੁੰਦਾ ਹੈਗਾ, ਹੁੰਦਾ ਤਾਂ ਮੈਂ 4 ਸਾਲ ਲੈਂਦੇ ਆਗੇ।
ਹੁੰਦਾ नहीं।
ਤੇ ਉਹ ਭਾਈ ਨੂੰ ਪੁੱਛ।
ਦੇਖ ਲੈ ਤੇ ਤੇ ਵੀ ਸੋਹਣਾ ਹੋਣਾ।
ਹਾਂ।
ਦੋ ਲੈਣੀ।
ਮੈਂ ਤਾਂ ਸਬਜ਼ੀ ਵਾਲਾ ਚੁੱਲ੍ਹਾ ਵੀ ਬੰਦ ਕਰਨੀ ਹੈ, ਸਬਜ਼ੀ ਥੱਲੇ ਲੈਣਾ ਲੱਗ ਜੇ ਮੁਕੇ।
ਅਸੀਂ ਨੇ ਬਣਾਉਣੀ ਹੈ।
ਪੋਲੀ ਪੋਲੀ ਹੈ, ਦੇਖੀ।
ਤੂੰ ਨਹੀਂ ਲੈਤੀ ਪਰ ਪਾਈ।
ਕਿਤਨੇ ਲੈ ਲੈ ਭਾਈ ਤੂੰ, ਕਿੰਨੇ ਪੈਸੇ ਨੇ ਦੇ ਓਏ ਮੁੰਡੇ, ਦੱਸ।
अंकल, 500 में नहीं। देखो दीदी, एक बात सुन, कोटी में दिखाऊंगा आप फर्क। देखो, कोटी आ भी है, कोटी आ भी है, चीज में फर्क है।
500 ਤਾਂ ਬਹੁਤ ਆ।
चीज चीज का फर्क है।
ਇੰਨਾ ਕੁਛ ਲੈ ਲਿਆ।
वो तो सिर्फ मैं सोचता हूँ आपने लिया है, मैं आपसे जिद नहीं
ਗਵਾਂਢੀ ਵੀ ਰਾਵਣ ਤੇ ਸੱਦ ਕੇ।
देखो दीदी,
ਰਾਗੜ ਤੇ
सुन दीदी बात, तेरे से मैं सही नहीं वाला, आपने सही तक नहीं सी।
ਤੇ ਗਵਾਂਢੀ ਘਰ ਆਗੜ ਤੇ ਤੂੰ ਕਹਿੰਦੀ ਘਰੇ ਜਾ ਕੇ ਮੈਂ ਤਾਂ ਲਿਆਈ ਹੀ ਨਹੀਂ।
600, 650।
ਆ ਕਿੰਨੇ ਲਈ ਆ? ਓਏ, 500-500।
माता, ये वो कपड़ा नहीं है, अब इस कपड़े में लेना, मैं दे दूंगा। ये वाला अगर लेना है।
ਕੀ ਕਹਿੰਦੇ ਹੁਣ?
600।
ਹੈ ਭਾਈ?
600।
ਉਹ ਚੱਲ 50 ਤੇਰੇ ਕਣੀ ਗਏ ਹੁੰਦੇ, 550 ਦੀ ਲਾ ਲੈ। ਆ ਫੜ ਫੜ।
ਲੈ ਕੇ ਤਾਂ ਮੈਂ ਰਾਜੂ ਤੋਂ ਸੈਂਡ ਕਰਾਂ। ਕੈਸ਼ ਹੈਗਾ? ਹਾਂ, 550 ਲਿਆ ਦੇ।
600, 600।
550 ਲੱਗ
नहीं, 600, 50 ओ नहीं ताऊ, तुम्हें
550 ਦੀ। 50 ਇਹਦੇ ਵਾਲੇ ਤੇ 500 ਤੋਂ ਵੱਧ ਤੇ।
ऐ ना कर, मेरे साथ ना था।
ਨਹੀਂ, ਅਸੀਂ ਵੀ ਇਹਨਾਂ ਦੀ ਵੀ ਆ, ਅਸੀਂ ਵੀ।
मैंने पता है, मैं तेरे जान।
ਲੋ ਜੀ, ਬਹੁਤ ਸਾਰੇ ਸ਼ਾਲ ਖਰੀਦੇ, ਬਹੁਤ ਸਾਰੀਆਂ ਕੋਟੀਆਂ ਖਰੀਦੀਆਂ, ਪਰ ਨਾ ਮੇਰੇ ਕੋਟੀ ਥੋੜੀ ਟਾਈਟ ਸੀਗੀ, ਮੈਂ ਤਾਂ ਕਰਕੇ ਨਹੀਂ ਲੈਤੀ। ਜਿਹੜੀਆਂ ਵਧੀਆ ਆਉਂਦੀਆਂ ਸੀਗੀਆਂ, ਉਹ ਨਾ ਰੰਗ ਬਾਹਲੇ ਸੋਹਲ ਸੀ, ਕਿਉਂਕਿ ਆਉਣ ਜਾਣ ਨੂੰ ਤਾਂ ਆਪਣੇ ਕੋਲ ਕੋਟ ਕੋਟੀਆਂ ਹੈਗੀਆਂ ਨੇ। ਮੈਂ ਮੱਝਾਂ ਵਾਸਤੇ ਦੇਖ ਰਹੀ ਸੀ ਵੀ ਮੱਝਾਂ 'ਚ ਨਾ ਫਿੱਕਾ ਜਿਹਾ ਰੰਗ ਠੀਕ ਨਹੀਂ ਆਉਂਦਾ ਹੈਗਾ, ਨਾ ਫਿੱਕੇ ਕੱਪੜਿਆਂ ਦਾ, ਨਾ ਫਿੱਕੀ ਕੋਟੀ ਦਾ। ਉਹ ਭਾਈ ਆਉਣਗੇ, ਨਹੀਂ ਤਾਂ ਸੁਖਮਨ ਹੋਰਾਂ ਨੇ ਕੁੜਤੀਆਂ ਲੈ ਕੇ ਆਉਣਗੇ, ਨਹੀਂ ਮੇਰੀ ਕੋਟੀ ਲੈ ਕੇ ਆਉਣਗੇ, ਹਨਾ, ਕੋਈ ਗੂੜਾ ਜਿਹਾ ਕਲਰ, ਹਨਾ, ਤੇ ਆਪਾਂ ਫੇਰ ਲਵਾਂਗੇ ਉਹਦੇ। ਹੁਣ ਤੁਸੀਂ ਐਂ ਕਹੋਗੇ ਭੈਣ ਨੇ ਲੈਤਾ ਨਹੀਂ, ਮੈਂ ਤਾਂ ਹੀ ਨਹੀਂ ਲੈਤਾ, ਫਿੱਕੇ ਵਾਲੇ ਕਲਰ ਸੀਗੇ, ਦੁਬਾਰਾ ਮੰਗਵਾਏ ਨੇਗੇ। ਠੀਕ ਆ ਜੀ, ਤੇ ਵਧੀਆ ਲੱਗੀ ਕੀਤੀ ਸ਼ਾਪਿੰਗ। ਰਾਜ ਨੇ ਲੈ ਲਈ, ਇਹਨਾਂ ਨੇ ਤਿੰਨਾਂ ਭੈਣਾਂ ਨੇ ਲੈ ਲਿਆ, ਨਵੀ ਨੇ, ਮਾਸੀ ਨੇ, ਬੀਬੀ ਨੇ। ਤੇ ਮੇਰੇ ਵਾਸਤੇ ਉਹ ਭੀੜੀ ਸੀ, ਮੈਂ ਤਾਂ ਹੀ ਛੱਡਿਆ ਹੀ, ਕੁਛ ਰੰਗ ਸੋਹਲ ਸੀ ਜਿਹੜਾ ਨਾਪ ਆਉਂਦਾ ਸੀਗਾ। ਤੇ ਸਾਡੇ ਇੱਕ ਕੋਟੀ ਵਧੀਆ ਲੱਗੀ ਸੀ, ਦੋ ਭੈਣਾਂ ਨੇ ਲੈ ਲਈਆਂ। ਫਿਰ ਮੈਂ ਕਿਹਾ ਚਲੋ ਤੁਸੀਂ ਲੈ ਲਓ, ਕੋਈ ਗੱਲ ਨਹੀਂ, ਹਨਾ, ਤੇ ਭਾਈ ਤਾਂ ਆਉਂਦੇ ਹੀ ਰਹਿੰਦੇ ਨੇ, ਆਪਾਂ ਫੇਰ ਲੈ ਲੂੰਗੇ। ਚਲੋ ਜੀ, ਜਿੱਦੇ ਫੇਰ ਆਏ ਅਸੀਂ ਦਰਾਣੀਆਂ ਜਠਾਣੀਆਂ ਇਸ ਤਰ੍ਹਾਂ ਹੀ ਸ਼ਾਪਿੰਗ ਫੇਰ ਕਰਾਂਗੇ। ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਸੋਹਣਾ ਜਿਹਾ ਕਮੈਂਟ ਕਰਿਓ ਤੇ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।